ਮੈਂ ਬਿਲਕੁਲ ਠੀਕ ਕਹਿੰਦਾ ਕਿ ਦਿੱਲੀ ਮੁਗਲਾਂ ਤੋਂ ਲੈ ਕੇ ਅੱਜ ਤੱਕ ਦਿੱਲੀ ਪੰਜਾਬ ਦੀ ਨਹੀਂ, ਪਤਾ ਨਹੀਂ ਕੀ ਗੱਲ ਹੈ, ਸਭ ਕੁਝ ਪੰਜਾਬੀ ਲੜਾਈਆਂ ਲੜਦੇ ਨੇ।
ਦਿੱਲੀ ਕਦੀ ਪੰਜਾਬ ਦੀ ਨਹੀਂ ਹੋਈ।
ਦਿੱਲੀ ਕਦੀ ਪੰਜਾਬ ਦੀ ਨਹੀਂ ਹੋਈ।
ਮੁਗਲਾਂ ਤੋਂ ਲੈ ਕੇ ਅੱਜ ਤੱਕ।
ਅੱਜ ਤੱਕ ਜਿਹੜਾ ਚੀਫ ਮਿਨਿਸਟਰ ਤਗੜਾ ਹੋ ਕੇ ਪੈ ਜਾਂਦਾ ਸੀ, ਉਹ ਆਪਣੀ ਸਟੇਟ ਲਈ ਕੁਝ ਲੈ ਕੇ ਆ ਜਾਂਦਾ ਸੀ, ਤੇ ਜਿਹੜਾ ਚੀਫ ਮਿਨਿਸਟਰ ਘੁੱਟਣੇ ਟੇਕ ਦਿੰਦਾ ਜਾਂ ਮਜ਼ਾਕ ਕਰਦਾ। ਪੰਕਜ ਜੀ, ਤੁਸੀਂ ਗਏ ਹੋ, ਹੜ੍ਹਾਂ ਦੇ ਵਿੱਚ ਕੀ ਹਾਲਾਤ ਸੀ? ਇਹੋ ਹੀ ਹੜ੍ਹ ਜੇ ਕਿਤੇ ਬਿਹਾਰ 'ਚ ਆਇਆ ਹੁੰਦਾ, ਦਸ ਸਾਲ ਨਹੀਂ ਸੀ ਉੱਠਣਾ ਉਹਨਾਂ ਨੇ। ਤੇ ਇਹ ਬਹਾਦਰ ਕੌਮ ਸਾਰਾ ਕੁਝ ਲੁਟਾ ਕੇ ਸਾਰਾ ਕੁਝ ਰੁ- ਰੁ- ਰੁੜ ਗਿਆ, ਘਰ ਖਾਣੇ ਦਾਣੇ ਹੈ ਨਹੀਂ, ਤੇ ਫਿਰ ਵੀ ਕਹਿਣ ਕਿ ਚੜ੍ਹਦੀ ਕਲਾ। ਇਹਨਾਂ ਲਈ ਸਲੂਟ ਤੇ ਬਣਦਾ ਨਾ।
ਬਿਲਕੁਲ।
ਇਹਨਾਂ ਅੱਗੇ ਇਹਨਾਂ ਅੱਗੇ ਸਿਰ ਤੇ ਝੁਕਦਾ ਨਾ ਪੰਜਾਬੀ ਅੱਗੇ, ਕਿਉਂਕਿ ਇਸ ਗੁਰੂ ਦੇ ਬੱਚੇ ਹੋ ਜਿਹਨੇ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਚੋਂ ਜਦੋਂ ਤਾੜੀ ਮਾਰ ਕੇ ਉਹਨਾਂ ਦੁਸ਼ਮਣਾਂ ਕਹਿੰਦਾ ਮੈਂ ਚੱਲਿਆ ਜੀ, ਆਜੋ ਮੈਨੂੰ ਫੜ ਲਓ, ਉਹਦੇ ਚੋਂ ਨਾ ਸੀ।
ਕੀ- ਕੀ- ਬਿਲਕੁਲ।
ਤੇ ਅੱਜ ਇਹ ਬੁਜ਼ਦਿਲ ਬਣੇ ਫਿਰਦੇ, ਕਿੱਦਾਂ ਕਿੱਦਾਂ ਕਰ ਲੇਗਾ ਦਿੱਲੀ, ਕਿੱਦਾਂ ਬੀਜੇਪੀ ਕਰੇਗੀ? ਜੇ ਅੱਜ ਪੰਜਾਬ ਇਕੱਠਾ ਹੋ ਜੇ, ਘੁੱਟਣੇ ਲਵਾ ਦੇਣਗੇ ਬੀਜੇਪੀ ਦੇ।